ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਭੈਣ ਕੁਮਾਰੀ ਮਾਇਆਵਤੀ ਜੀ, ਸੰਘਰਸ਼ ਕਰੋ, ਹਮ ਤੁਮਹਾਰੇ ਸਾਥ ਹੈਂ। ਡਾਕਟਰ ਅਵਤਾਰ ਸਿੰਘ ਜੀ ਟੀਪਰੀ, ਸੰਘਰਸ਼ ਕਰੋ, ਹਮ ਤੁਮਹਾਰੇ ਸਾਥ ਹੈਂ। ਬਹੁਜਨ ਸਮਾਜ ਪਾਰਟੀ
ਜਿੰਦਾਬਾਦ। जो बहुजन की बात करेगा,
वो दिल्ली पे राज करेगा।
जो बहुजन की बात करेगा,
वो दिल्ली पे राज करेगा।
ਪੰਜਾਬ ਦੀ ਜਨਰਲ ਸੈਕਟਰੀ ਸਰਦਾਰ ਕੁਲਵੰਤ ਸਿੰਘ ਮਹਿਤੋ ਸਾਹਿਬ, ਜ਼ੋਨ ਇੰਚਾਰਜ ਮੋਹਾਲੀ, ਸਾਡੇ ਬਹੁਤ ਹੀ ਸਤਿਕਾਰਯੋਗ ਸੈਕਟਰੀ ਪੰਜਾਬ ਸਰਦਾਰ ਗੁਰਮੀਤ ਸਿੰਘ ਜੀ ਜੋਗਦਾਰਾਂ, ਜ਼ੋਨ ਇੰਚਾਰਜ ਮੋਹਾਲੀ, ਸਾਡੇ ਵਾਪਸ ਦੇ ਜ਼ੋਨ ਦੇ ਇੰਚਾਰਜ ਸਾਡੇ ਬਹੁਤ ਹੀ ਸਤਿਕਾਰਯੋਗ ਲਾਲ ਚੰਦ ਜੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਮੈਨੂੰ ਬਹੁਜਨ ਸਮਾਜ ਪਾਰਟੀ ਦੇ ਵਿੱਚ ਮੁੱਢਲੀ ਕਤਾਰ ਵਿੱਚ ਤੋਰ ਕੇ ਪਿੰਡ ਦਾ ਯੂਥ ਪ੍ਰਧਾਨ ਲਾ ਕੇ ਉਹ ਸਾਡੇ ਵਿੱਚ ਹਾਜ਼ਰ ਨੇ, ਜਿਨ੍ਹਾਂ ਦਾ ਅੱਜ ਉਹਨਾਂ ਦਾ ਵੀ ਸਨਮਾਨ ਕਰਨਾ ਹੈ, ਸਰਦਾਰ ਵੀਰ ਸਿੰਘ ਬਰੜਾ ਸਾਹਿਬ। ਤੇ ਲੱਖਾ ਜੀ, ਔਰ ਜਿੰਨੇ ਵੀ ਜੇ ਨਾਮਾਂ ਦੀ ਲੜੀ ਚਲੇ ਗਏ, ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਭਰਾ ਜਗਜੀਤ ਸਿੰਘ ਜੀ ਬਿੱਟੂ, ਜਿਨ੍ਹਾਂ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਲਾਉਣ ਦੇ ਵਿੱਚ ਬਹੁਤ ਵੱਡਾ ਰੋਲ ਨਿਭਾਇਆ, ਅਤੇ ਸਾਡੇ ਗੁਰਮੇਲ ਮੱਲ ਜੀ ਤੇ ਸਾਡੇ ਪੱਤਰਕਾਰ ਸਾਹਿਬ ਸੰਦੀਪ ਸਿੰਘ ਜੀ, ਡਾਕਟਰ ਸੰਦੀਪ ਮਾਨ ਜੀ ਤੇ ਹਲਕਾ ਪੈਲ ਦੇ ਜ਼ਿਲ੍ਹੇ ਦੇ ਸਕੱਤਰ ਤਰਸੇਮ ਦਸੌਂਦ ਜੀ, ਹਲਕਾ ਪ੍ਰਧਾਨ ਰਾਜ ਸਿੰਘ ਆਂਡਰੂ ਜੀ ਤੇ ਹਲਕਾ ਪ੍ਰਧਾਨ ਪੈਲ ਤੋਂ ਧਰਮਿੰਦਰ ਮਲਹੋਤਰਾ ਜੀ ਤੇ ਜ਼ਿਲ੍ਹੇ ਦੇ ਕੋਆਰਡੀਨੇਟਰ, ਹਲਕੇ ਦੇ ਇੰਚਾਰਜ ਕਟਾਰੀ ਸਾਹਿਬ ਤੇ ਹਲਕਾ ਸਾਹਨੇਵਾਲ ਦੇ ਇੰਚਾਰਜ ਜ਼ਿਲ੍ਹਾ ਕੋਆਰਡੀਨੇਟਰ ਜਗਤਾਰ ਸਿੰਘ ਜੀ ਬਾਨੀਆਂ ਤੇ ਹਲਕੇ ਦੇ ਪ੍ਰਧਾਨ ਹਰਜਿੰਦਰ ਸਿੰਘ ਸਜਾਤਵਾਲ ਜੀ, ਮਨਜੀਤ ਸਿੰਘ ਜੀ ਅੜੈਚਾਂ ਜ਼ਿਲ੍ਹਾ ਸਰਪ੍ਰਸਤ ਅਤੇ ਵਿਧਾਨ ਸਭਾ ਸਮਰਾਲੇ ਦੇ ਕੈਸ਼ੀਅਰ ਪੁਰਸ਼ੋਤਮ ਸਿੰਘ ਢੀਂਡਸਾ ਜੀ, ਗੁਰਮੇਲ ਸਿੰਘ ਫੌਜੀ ਸਲੌਦੀ ਸਾਹਿਬ ਅਤੇ ਗੁਰਵਿੰਦਰ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਜਸਪਾਲੋਂ ਤੇ ਬਹੁਤ ਹੀ ਸਤਿਕਾਰਯੋਗ ਮੱਘਰ ਸਿੰਘ ਜੀ ਦਸੂਹਾ, ਜਿਨ੍ਹਾਂ ਨੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜੀ ਤੇ ਸਾਡੇ ਜ਼ਿਲ੍ਹੇ ਦੇ ਕੋਆਰਡੀਨੇਟਰ ਡਾਕਟਰ ਰਾਮਚੰਦ ਜੀ ਤੇ ਮਾਸਟਰ ਨਰ ਸਿੰਘ ਜੀ ਤੇ ਹਰਗੋਬਿੰਦ ਸਿੰਘ ਜੀ ਹਿਰਨਾ ਜੀ ਤੇ ਹਰਜਿੰਦਰ ਸਿੰਘ ਭਾਦੜਾ ਜੀ ਤੇ ਜਿੰਨੇ ਵੀ ਮੇਰੇ ਸਤਿਕਾਰਯੋਗ ਸਾਥੀ, ਸਾਡੀ ਭੈਣ ਦਵਿੰਦਰ ਕੌਰ ਲੂਥਰਾ ਜੀ ਤੇ ਜਿੰਨੇ ਵੀ ਸਤਿਕਾਰਯੋਗ ਸਾਥੀ ਸਾਡੇ ਪੰਡਾਲ 'ਚ ਬੈਠੇ, ਸਾਰਿਆਂ ਨੂੰ ਸਿਰ ਝੁਕਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਥੀਓ, ਸਾਡੇ ਮਨ ਦੇ ਵਿੱਚ ਕੁਲਵੰਤ ਸਿੰਘ ਮਹਿਰਮਾ ਜੀ ਕਹਿੰਦੇ ਵੀ ਆਪਾਂ ਜਿਹੜੇ ਕੈਂਡੀਡੇਟ ਮੈਦਾਨ ਦੇ ਵਿੱਚ, ਮੈਦਾਨੇ ਜੰਗ ਦੇ ਵਿੱਚ ਜਿਨ੍ਹਾਂ ਨੇ ਜੰਗ ਲੜੀ ਹੈ, ਜਿੱਤ ਹਾਰ ਦੀ ਗੱਲ ਨਹੀਂ, ਲੜਾਈ ਤਾਂ ਸਾਡੀ ਸਿਰਫ ਇਹ ਆ ਵੀ ਘਰ ਘਰ ਹਾਕੀ ਪਹੁੰਚਾਉਣ ਦੀ ਸੀ। ਤੁਸੀਂ ਸਾਰਿਆਂ ਨੇ ਇਲੈਕਸ਼ਨ ਲੜੀ ਔਰ ਲੜ ਕੇ ਜੋ ਪਾਰਟੀ ਦਾ ਸਿਸਟਮ ਸੀ, ਉਹਦੇ ਮੁਤਾਬਕ ਤੁਸੀਂ ਘਰ ਘਰ ਹਾਕੀ ਪਹੁੰਚਾਈ।
ਦਰਜਾ ਬਦਰਜਾ ਅਹੁਦੇਦਾਰ ਔਰ ਮੇਰੇ ਮੂਹਰੇ ਬੈਠੇ ਸਾਰਿਆਂ
ਪੰਜਾਬ, ਚੋਣ ਇੰਚਾਰਜ ਮੋਹਾਲੀ ਤੇ ਸਰਦਾਰ ਗੁਰਮੀਤ ਸਿੰਘ ਚੋਪਦਾਰਾ ਸਾਹਿਬ ਨੇ ਵੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜੀ, ਉਹਨਾਂ ਨੂੰ ਬੇਨਤੀ ਹੋਈ ਉਹਨਾਂ ਨੂੰ ਲਾਉਣ।
ਪਰਮ ਸਤਿਕਾਰਯੋਗ ਜ਼ਿਲ੍ਹਾ ਦਿਹਾਤੀ ਮੀਟਿੰਗ ਜ਼ਿਲ੍ਹਾ ਫਤਿਹਗੜ੍ਹ, ਜ਼ਿਲ੍ਹਾ ਖੰਨੇ ਦੀ, ਮੇਰੇ ਨਾਲ ਸਰਦਾਰ ਕੁਲਵੰਤ ਸਿੰਘ ਜੀ ਮਹਿਤੂ, ਜਨਰਲ ਸਕੱਤਰ ਪੰਜਾਬ, ਜ਼ੋਨ ਇੰਚਾਰਜ ਮੋਹਾਲੀ, ਇਸ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਭਜਨ ਸਿੰਘ ਜੀ ਦੁਲਮਾ, ਜ਼ਿਲ੍ਹਾ ਪ੍ਰਧਾਨ ਦਿਹਾਤੀ ਲੁਧਿਆਣਾ, ਗੁਰਮੀਤ ਸਿੰਘ ਬਾਡਲਾ ਜੀ, ਰਵਿੰਦਰ ਸਿੰਘ ਲੱਖਾ ਜੀ, ਮੇਰੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਸੁਖਚੈਨ ਸਿੰਘ ਜੀ ਪਟਿਆਲਾ ਤੇ ਸਾਡੇ ਜਗਜੀਤ ਸਿੰਘ ਜੀ ਕਿਸ਼ਨਗੜ੍ਹ, ਲਾਲ ਚੰਦ ਜੀ ਤੰਦਾ ਬੱਧਾ ਬਾਮਸੇਫ ਕਨਵੀਨਰ ਜ਼ੋਨ ਮੋਹਾਲੀ, ਗੁਰਮੇਲ ਸਿੰਘ ਜੀ ਬੱਲ ਸਾਹਿਬ, ਜ਼ਿਲ੍ਹਾ ਪਟਿਆਲੇ ਤੋਂ ਦਿਹਾਤੀ ਤੋਂ ਇਲੈਕਸ਼ਨ ਲੜੇ ਸਰਦਾਰ ਮੱਘਰ ਸਿੰਘ ਜੀ ਕੰਸੂਰਾ, ਸਾਡੇ ਹਲਕੇ ਦੇ ਪ੍ਰਧਾਨ ਰਾਏਕੋਟ ਦੇ ਰਾਜਾ ਜੀ ਮਾਂਡਰੂ ਤੇ ਸਾਡੇ ਸਜਾਦਪਾਲ ਜੀ, ਉਹ ਸਾਡੇ ਮੈਨੇਜਰ ਸਾਹਿਬ ਡਾਕਟਰ ਰਾਮਚੰਦ ਜੀ ਜ਼ਿਲ੍ਹਾ ਕੋਆਰਡੀਨੇਟਰ, ਉਹ ਸਾਡੇ ਸਾਰੇ ਸਤਿਕਾਰਯੋਗ ਪੈਲ ਤੋਂ ਸਾਡੇ ਹਲਕਾ ਪ੍ਰਧਾਨ, ਉਹ ਸਾਰੇ ਸਾਡੇ ਸਤਿਕਾਰਯੋਗ ਸਾਥੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਥੀਓ, ਪਾਰਟੀ ਦਾ ਹੁਕਮ ਸੀ ਵੀ ਇਲੈਕਸ਼ਨ ਲੜੋ।
ਲਈ ਵਿਚਾਰ ਰੱਖਣਗੇ ਬੜਾ।
ਬਹੁਤ ਹੀ ਸਤਿਕਾਰਯੋਗ ਬਹੁਜਨ ਸਮਾਜ ਕੈਂਡੀਡੇਟ ਸਾਹਿਬ, ਇਹਨਾਂ ਨੇ ਇਲੈਕਸ਼ਨ ਲੜੀ ਸਟੇਜ ਤੇ ਬਿਰਾਜਮਾਨ ਮੈਂ
ਜ਼ੋਨ ਮੋਹਾਲੀ ਦੇ ਵਰਕਰ ਸਾਹਿਬਾਨ, ਮੇਰੇ ਨਾਲ ਮੰਚ ਤੇ ਸੁਸ਼ੋਭਿਤ ਸਾਡੇ ਬਹੁਤ ਹੀ ਸੀਨੀਅਰ ਆਗੂ।
ਬੋਲੇ ਸੋ ਨਿਹਾਲ।
ਹੁਣ ਮੈਂ ਬੇਨਤੀ ਕਰੂੰਗਾ ਤੇ ਗੁਰਮੀਤ ਸਿੰਘ ਚੋਪੜਾ ਜੀ, ਚੋਪੜਾ ਸਾਹਿਬ ਨੂੰ।
ਬੋਲੇ ਸੋ ਨਿਹਾਲ।
ਸਾਡੇ ਬਹੁਤ ਹੀ ਸਤਿਕਾਰਯੋਗ ਹਰਜਿੰਦਰ ਸਿੰਘ ਸਜਾਦਪਾਲ ਜੀ।
ਆਜੋ ਪ੍ਰਧਾਨ ਜੀ।
ਹਾਂਜੀ।
ਬੋਲੇ ਸੋ ਨਿਹਾਲ।
ਬੇਨਤੀ ਹੈ ਸਾਡੇ ਮੱਘਰ ਸਿੰਘ ਕੁਰਸੂਆ ਜੀ।
ਬੋਲੇ ਸੋ ਨਿਹਾਲ।
ਤੇ ਸਾਡੇ ਯੋਧੇ ਤਿੰਨ ਸਾਡੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜੀ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਤੇ ਹੁਣ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਉਹਦੇ ਨਹੀਂ, ਮੇਰਾ ਜਿਗਰੀ ਭਰਾ ਜਗਜੀਤ ਸਿੰਘ ਜੀ ਕਿਸ਼ਨਗੜ੍ਹ। ਮੈਨੂੰ ਕਈ ਸਾਲ ਪਾਰਟੀ ਤੋਂ ਬਾਹਰ ਰਹਿਣ ਦਾ ਪਾਰਟੀ ਦਾ ਹੁਕਮ ਹੋਇਆ ਤੇ ਫਿਰ ਉਹ ਸ਼ਹੀਦਾਂ ਦੀ ਧਰਤੀ ਤੇ ਆਪਣੇ ਕਿਹੜੇ ਜਿੱਥੇ ਆਪਣੇ ਸੰਗੋਵਾਲ, ਜਸਪਾਲ ਬਾਂਗਰ, ਉਹਨਾਂ ਮਹਾਨ ਸ਼ਹੀਦਾਂ ਦੀ ਧਰਤੀ ਤੇ ਜਸਪਾਲ ਬਾਂਗਰ ਮੈਨੂੰ ਜ਼ਿਲ੍ਹਾ ਪ੍ਰਧਾਨ ਦੀ ਡਿਊਟੀ ਲੱਗੀ। ਉਹ ਮੇਰੇ ਵੀਰ ਦੇ ਬਦੌਲਤ, ਹਰਜਿੰਦਰ ਸਿੰਘ ਭਾਦਰਾ ਜੀ ਬੈਠੇ ਨੇ ਤੇ ਜਿਨ੍ਹਾਂ ਨੇ ਪੂਰਾ ਜ਼ੋਰ ਪਾ ਕੇ ਮੈਨੂੰ ਜ਼ਿਲ੍ਹਾ ਪ੍ਰਧਾਨ ਦੀ ਡਿਊਟੀ ਲਗਾਈ, ਮੈਂ ਉਹਨਾਂ ਦਾ ਵੀ ਦਿਲ ਦੀ ਧੰਨਵਾਦ ਵੀ ਕਰਦਾ। ਔਰ ਇਹਨਾਂ ਦਾ ਧੰਨਵਾਦ ਇਸ ਗੱਲ ਦਾ ਵੀ ਹੈ ਵੀ ਖੰਨੇ ਦੀ ਜ਼ੀਰੋ ਜਿਹੜੀ ਕਿ ਆਪਾਂ ਨੂੰ 2-2 ਲੱਖ ਰੁਪਇਆ ਫੰਡ ਲੱਗਿਆ ਤੇ ਖੰਨੇ ਦੀ ਜ਼ੀਰੋ ਤੋੜੀ ਤਾਂ ਜਗਜੀਤ ਸਿੰਘ ਕਿਸ਼ਨਗੜ੍ਹ ਜੀ ਨੇ ਤੋੜੀ। 5000 ਰੁਪਇਆ ਦੇ ਕੇ ਫੰਡ ਦੇ ਵਿੱਚ ਇਹਨਾਂ ਨੇ ਯੋਗਦਾਨ ਪਾਇਆ। ਲੱਖਾ ਜੀ, ਨੋਟ ਕਰ ਲਓ। ਇਹਨਾਂ ਦਾ ਧੰਨਵਾਦ ਕਰੋ।
ਬੋਲੇ ਸੋ ਨਿਹਾਲ।
ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਢੀਂਡਸਾ ਸਾਹਿਬ। ਆਓ। ਤੇ ਢੀਂਡਸਾ ਸਾਹਿਬ ਨੇ ਵੀ ਜਿੱਥੇ ਇਲੈਕਸ਼ਨ ਲੜਦਾ ਸੀਗਾ, ਇਹਨਾਂ ਨੇ ਵੀ ਸਮਰਾਲੇ ਦੀ ਜ਼ੀਰੋ ਤੋੜੀ ਆ। ਤੇ 5000 ਫੰਡ ਇਹਨਾਂ ਦਾ ਵੀ ਉਸ ਮਾਲੀ ਮਦਦ ਵਿੱਚ ਆਇਆ। ਮੈਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਹੁਣ ਬੇਨਤੀ ਆ ਸਾਡੇ ਬਹੁਤ ਹੀ ਸਤਿਕਾਰਯੋਗ ਜਗਤਾਰ ਸਿੰਘ ਜੀ ਭਾਮੀਆਂ, ਸਾਹਨੇਵਾਲ ਜਿਹੜੀ ਵਿਧਾਨ ਸਭਾ ਹੈ, ਆ ਜਾਓ ਜੀ, ਆ ਜਾਓ। ਸਾਹਨੇਵਾਲ ਜਿਹੜੀ ਵਿਧਾਨ ਸਭਾ, 2 ਲੱਖ ਰੁਪਇਆ ਉਹ ਫੰਡ ਦੇ ਵਿੱਚ 1 ਲੱਖ ਰੁਪਇਆ ਜਗਤਾਰ ਸਿੰਘ ਭਾਮੀਆਂ ਤੇ ਹਰਜਿੰਦਰ ਸਿੰਘ ਸਜਾਪਾਲ ਜੀ ਨੇ।
ਬੋਲੇ ਸੋ ਨਿਹਾਲ।
ਆ ਭੈਣ ਜੀ ਦੇ ਦਰਸ਼ਨ ਵੀ ਕਰਕੇ ਆਏ ਤੇ ਫੰਡ ਵੀ ਦੇ ਕੇ ਆਏ। ਹੁਣ ਮੈਂ ਬੇਨਤੀ ਕਰਦਾ ਸਾਡੇ ਮੇਹਰਨਾ ਸਾਹਿਬ, ਹਰਗੋਬਿੰਦ ਸਿੰਘ ਜੀ ਮੇਹਰਨਾ ਜੀ।
ਗੁਰਸੇਵਕ ਸਿੰਘ ਗਵਾਣੀ।
ਬੋਲੇ ਸੋ ਨਿਹਾਲ।
ਆਓ ਜੀ। ਸਾਡੇ ਦਵਿੰਦਰ ਕੌਰ ਖੋਸਲਾ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਅੱਛਾ, ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਹਰਸਮਿੰਦਰ ਸਿੰਘ ਜੀ ਰਾਜ ਆਂਡੂ, ਹਲਕੇ ਦੇ ਪ੍ਰਧਾਨ ਤਰਸੇਮ ਸਿੰਘ ਜੀ ਬਿਸਰਾਉਂ, ਇਹਨਾਂ ਨੇ ਵੀ ਜਿਹੜਾ ਹੁਣ ਤੱਕ 17,000 ਰੁਪਇਆ ਉਹ ਸਮਾਜੀ ਯੋਗਦਾਨ ਦਾ ਕੰਪਿਊਟਰ ਜੋ ਉੱਤੇ ਨਿਭਾਇਆ। ਆਓ ਜੀ।
ਬੋਲੇ ਸੋ ਨਿਹਾਲ।
ਆਓ ਜੀ ਤਰਸੇਮ ਜੀ। ਲੱਖ ਰੁਪਏ ਸਾਡੇ ਵੱਲ ਤਾਂ ਬਹੁਤ ਹੈ ਜੀ। ਹਾਂਜੀ।
ਬੋਲੇ ਸੋ ਨਿਹਾਲ।
ਸਾਡੇ ਬਹੁਤ ਹੀ ਸਤਿਕਾਰਯੋਗ ਰਾਮ ਲਾਲ ਜੀ ਖੋਸਲਾ, ਜਿਨ੍ਹਾਂ ਨੇ ਇੰਡੀਆ ਦੇ ਵਿੱਚ ਮੱਲਾਂ ਮਾਰੀਆਂ ਔਰ ਇਨਾਮੀ ਬੰਦੇ ਨੇ, ਇਨਾਮ ਜਿੱਤ ਕੇ ਲਿਆਏ ਆ ਤੇ ਸਰਕਾਰ ਨੇ ਇਹਨਾਂ ਨੂੰ ਅਣਗੌਲਿਆ ਕੀਤਾ, ਇਹਨਾਂ ਨੂੰ ਬਣਦਾ ਸਨਮਾਨ ਨਹੀਂ ਦਿੱਤਾ। ਅਸੀਂ, ਮੈਂ ਤੇ ਬਿੱਟੂ ਜੀ, ਜਗਦੀਪ ਬਿੱਟੂ ਜੀ, ਸਾਡੀ ਪੈਲ ਹਲਕੇ ਦੀ ਟੀਮ ਸਾਰੀ ਜਦੋਂ ਇਹਨਾਂ ਦੇ ਘਰ ਗਏ ਆ ਜਾਂ ਪਤਾ ਲੱਗਿਆ, ਇਹ ਅਸੀਂ ਇਹਨਾਂ ਨਾਲ ਮੈਂ ਤਾਂ ਸਭ ਵਾਅਦਾ ਕਰਕੇ ਆਇਆ ਵੀ ਜਦੋਂ ਸਰਕਾਰ ਬਣੂਗੀ ਤੇ ਤੁਹਾਨੂੰ ਤੁਹਾਡਾ ਜਿਹੜਾ ਰੈਂਕ ਬਣਦਾ ਉਹ ਡੀਐਸਪੀ ਦਾ ਰੈਂਕ ਬਣਦਾ, ਐਸਡੀਐਮ ਤੇ ਡੀਐਸਪੀ ਦਾ ਰੈਂਕ ਬਣਦਾ, ਇਹ ਤੁਹਾਨੂੰ ਇਹਦੇ ਨਾਲ ਨਵਾਜਿਆ ਜਾਊ। ਇਹਨਾਂ ਨੂੰ ਵੀ ਸਨਮਾਨ।
ਬੋਲੇ ਸੋ ਨਿਹਾਲ।
ਤੇ ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਰਾਮਚੰਦ ਜੀ, ਡਾਕਟਰ ਰਾਮਚੰਦ ਜੀ, ਆਓ।
ਬੋਲੇ ਸੋ ਨਿਹਾਲ।
ਮਾਸਟਰ ਨਾਥ ਸਿੰਘ ਜੀ, ਆਓ ਜੀ, ਆਓ।
ਬੋਲੇ ਸੋ ਨਿਹਾਲ।
ਧਰਮਿੰਦਰ ਸਿੰਘ ਬਿਲਾਸਪੁਰ ਜੀ।
ਆਓ ਜੀ ਧਰਮਿੰਦਰ ਜੀ।
ਆਉਂਦੇ ਨੇ, ਆਉਂਦੇ ਨੇ ਜੀ।
ਤੇ ਕਟਾਰੀ ਸਾਹਿਬ ਆਜੋ, ਤੁਸੀਂ ਆਜੋ।
ਬੋਲੇ ਸੋ ਨਿਹਾਲ।
ਮਹਿਤੋ ਸਾਹਿਬ, ਜਿਨ੍ਹਾਂ ਨੇ ਆਪਣੀ ਖਬਰ ਨੂੰ ਜਨ ਜਨ ਤੱਕ ਪਹੁੰਚਾਉਣਾ ਹੈ, ਪੱਤਰ।
ਬੋਲੇ ਸੋ ਨਿਹਾਲ।
ਸਾਥੀਓ, ਇਹ ਅੱਜ ਦਾ ਜਿਹੜਾ ਆਪਣਾ ਪ੍ਰੋਗਰਾਮ ਸੀ ਤੇ ਸਾਥੀਓ, ਜਿਹੜਾ ਇਸ ਜਗ੍ਹਾ 'ਚ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ 2-2 ਲੱਖ ਦੀ ਡਿਊਟੀ ਲਾ ਕੇ ਗਏ ਸੀ ਤੇ ਉਹਦੇ ਵਿੱਚ ਜਿਹੜਾ ਸਾਹਨੇਵਾਲ ਆ ਉਹ ਪਹਿਲੇ ਨੰਬਰ ਤੇ ਆ, ਰਾਏਕੋਟ ਦੂਸਰੇ ਨੰਬਰ ਤੇ ਆ ਤੇ ਬਾਕੀ ਵੀ ਜਿਹੜੀਆਂ ਵਿਧਾਨ ਸਭਾ ਹੈ ਉਹਨਾਂ ਨੂੰ ਬੇਨਤੀ ਆ, ਜਿਹੜਾ ਪੈਲ ਆ ਉਹ ਜ਼ੀਰੋ ਤੇ ਖੜਾ। ਮੈਂ ਪੈਲ ਵਾਲਿਆਂ ਨੂੰ ਬੇਨਤੀ ਕਰਦਾ ਵੀ ਅੱਜ ਜੋ ਜਿਹੜਾ ਵੀ ਯੋਗਦਾਨ ਤੁਸੀਂ ਦੇ ਕੇ ਆਏ ਹੋ, ਅੱਜ ਸਾਰੀਆਂ ਟੀਮਾਂ ਨੂੰ ਕਿਹਾ ਸੀ, ਰਾਏਕੋਟ ਵਾਲਿਆਂ ਨੂੰ ਵੀ ਕਿਹਾ ਸੀ, ਇਹ ਜ਼ਰੂਰ ਤੁਸੀਂ ਜਮ੍ਹਾਂ ਕਰਾ ਕੇ ਜਾਣਾ ਹੈ ਤਾਂ ਕਿ ਸਾਡਾ ਪਾਰਟੀ ਦਾ ਹੁਕਮ, ਜੇ ਤੁਸੀਂ ਪਾਰਟੀ ਦਾ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਜਿਹੜਾ ਸਿਧਾਂਤ ਰੱਖਿਆ। ਵੀਡੀਓ ਬਣਾ ਲਓ।
ਧਰਮਿੰਦਰ, ਇੱਧਰ, ਉਰੇ। ਅਗਰ ਮੈਂ ਲਿਖ
ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਤਖਤ ਬਦਲ ਦਿਓ, ਤਾਜ ਬਦਲ ਦਿਓ! ਬੇਈਮਾਨਾਂ ਦਾ ਰਾਜ ਬਦਲ ਦਿਓ! ਤਖਤ ਬਦਲ ਦਿਓ, ਤਾਜ ਬਦਲ ਦਿਓ! ਬੇਈਮਾਨਾਂ ਦਾ ਰਾਜ ਬਦਲ ਦਿਓ! ਭੈਣ ਕੁਮਾਰੀ ਮਾਇਆਵਤੀ ਜੀ, ਸੰਘਰਸ਼ ਕਰੋ! ਹਮ ਤੁਮਹਾਰੇ ਸਾਥ ਹੈਂ। ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ, ਸੰਘਰਸ਼ ਕਰੋ! ਹਮ ਤੁਮਹਾਰੇ ਸਾਥ ਹੈਂ। ਬਹੁਜਨ ਸਮਾਜ ਪਾਰਟੀ
ਜਿੰਦਾਬਾਦ। जो वो दिल की बात करेगा, वो दिल्ली पे राज करेगा। जो वो दिल की बात करेगा,
वो दिल्ली पे राज करेगा।